ਪ੍ਰੈਸ਼ਰ ਤੇ ਸਾਰਾ
ਖੇਤੀਬਾੜੀ ਵੀ ਸਭ ਦਾ ਇਹ
ਹੁਣ ਇਹ ਦੇਖ ਲਓ ਤੁਸੀਂ ਨਾ, ਮਤਲਬ ਕੋਈ ਵੀ ਭਾਵੇਂ ਕਿਸੇ ਦੀ ਕਨਾਲ ਆ ਨਾ, ਉਹਦੀ ਕਨਾਲ ਦੀ ਵੀ ਗਰਦੌਰੀ ਕਰਨੀ ਹੈ।
ਖੇਤੀਬਾੜੀ ਵੀ ਸਭ ਦਾ ਪੰਜਾਬ ਸਰਕਾਰ ਨੇ ਜਿਸ ਰੋਜ਼ ਦੇ ਅੰਦਰ ਕਾਫੀ ਵੱਡੀ ਮਾਤਰਾ 'ਚ ਸਪਰ ਬਣਾਏ ਆ ਔਰ ਕਾਫੀ ਵੱਡਾ ਉਹਦਾ ਫਾਇਦਾ ਵੀ ਹੋਇਆ ਇਲਾਕੇ ਦੇ ਲੋਕਾਂ ਨੂੰ। ਪਰ ਅੱਜ ਜੋ ਜਿੱਥੇ ਹੁਣ ਮੈਂ ਖੜਾ ਹਾਂ, ਮਨਵਾਲ ਮੰਗਵਾਲ ਦਾ ਏਰੀਆ, ਜਿਹਦੇ ਲਾਗੇ ਆਪਣਾ ਬਮਿਆਲ ਦਾ ਵੀ ਖੇਤਰ ਪੈਂਦਾ ਔਰ ਰਤਮਾ ਹੈ, ਪੰਜ ਚਾਰ ਪਿੰਡ ਨੇ ਬੇਸਿਕਲੀ, ਜੈਦਪੁਰ ਹੈ, ਅਨਿਆਲ ਹੈ, ਘੜੋਲੀ ਹੈ, ਜਿੱਥੇ ਅੱਜ ਪਾਣੀ ਆਇਆ। ਸੋ ਇਹ ਪਾਣੀ ਆਉਣ ਦਾ ਬੇਸਿਕ ਕਾਰਨ ਇਹ ਆ ਕਿ ਕਠੂਏ ਦੇ ਅੰਦਰ ਇੱਕ ਛੋਟਾ ਜਿਹਾ ਏਰੀਆ ਹੈ, ਜਲੋਟ ਏਰੀਆ, ਜਿੱਥੇ ਬੱਦਲ ਫਟਿਆ ਰਾਤ ਨੂੰ। ਸੋ ਬੱਦਲ ਫਟਣ ਕਰਕੇ ਵਾਧੂ ਪਾਣੀ ਜਿਹੜਾ ਆਇਆ ਔਰ ਉਸ ਵਾਧੂ ਪਾਣੀ ਕਰਕੇ ਸਾਡਾ ਇੱਧਰ ਕਹਿ ਲਓ ਤੁਸੀਂ ਵੀ ਲੋਕਾਂ ਦੇ ਘਰਾਂ 'ਚ ਵੜਿਆ ਜਾਂ ਫਸਲਾਂ ਦਾ ਵੀ ਜਿਹੜਾ ਆ ਉਹਨੇ ਪਾਣੀ ਨੇ ਨੱਪਿਆ, ਮਤਲਬ ਦੱਬਿਆ ਉਹਨਾਂ ਨੂੰ। ਸੋ ਬਸ ਇੱਕ ਤਾਂ ਚੰਗੀ ਗੱਲ ਇਹ ਹੈ ਵੀ ਕੋਈ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੈ। ਸੋ ਮੈਂ ਅੱਜ ਮੌਕਾ ਦੇਖਣ ਲਈ ਆਇਆ ਇੱਥੇ ਔਰ ਮੇਰੇ ਨਾਲ ਸਾਰੀ ਸਾਡੀ ਟੀਮ, ਵੱਖ-ਵੱਖ ਪਿੰਡਾਂ ਦੇ ਸਰਪੰਚ ਸਾਹਿਬ ਨੇ। ਔਰ ਲੋਕਾਂ ਨੂੰ ਮੈਂ ਇਹ ਗੱਲ ਜ਼ਰੂਰ ਕਹਿਣਾ ਕਿ ਮਾਨ ਸਾਹਿਬ ਦੀ ਸਰਕਾਰ ਹੈ, ਕੋਈ ਚਿੰਤਾ ਕਰਨ ਦੀ ਲੋੜ ਨਹੀਂ। ਜਿਨ੍ਹਾਂ ਦੀਆਂ ਵੀ ਕੋਈ ਫਸਲਾਂ ਪਾਣੀ ਦੀ ਮਾਰ ਥੱਲੇ ਆਈਆਂ ਨੇ, ਉਹਦੀਆਂ ਮੈਂ ਡੀਸੀ ਸਾਹਿਬ ਨਾਲ ਗੱਲ ਕਰ ਲਈ ਆ, ਉਹਨਾਂ ਦੀਆਂ ਗਰਦੌਰੀਆਂ ਕਰਾਵਾਂਗੇ, ਸਪੈਸ਼ਲ ਗਰਦੌਰੀਆਂ, ਤਾਂ ਜੋ ਉਹਨਾਂ ਨੂੰ ਕਿਸੇ ਦੀ ਕੋਈ ਸਬਜ਼ੀ ਵੀ ਖਰਾਬ ਹੋਈ ਹੈ, ਕਿਸੇ ਦੇ ਪੱਠੇ ਵੀ ਖਰਾਬ ਹੋਏ ਆ, ਸੋ ਬਣਦਾ ਜਿਹੜਾ ਮੁਆਵਜ਼ਾ ਉਹਨਾਂ ਨੂੰ ਉਹ ਵੀ ਐਜ਼ ਪਰ ਲਾਅ ਮਿਲੇਗਾ। ਸੋ ਵੱਖ-ਵੱਖ ਮੈਂ ਲੋਕਾਂ ਨੂੰ ਮਿਲਿਆ। ਸੋ ਕੋਈ ਚਿੰਤਾ ਵਾਲੀ ਗੱਲ ਨਹੀਂ, ਕਿਉਂਕਿ ਕੁਦਰਤ ਹੈ, ਕੁਦਰਤ ਨੇ ਆਪਣਾ ਜ਼ੋਰ ਦੱਸਣਾ ਹੁੰਦਾ, ਕੁਦਰਤ ਦੀ ਅਸੀਮ ਸਮਰੱਥਾ ਹੈ। ਮਨੁੱਖ ਨੇ ਹਮੇਸ਼ਾ ਕੁਦਰਤ ਤੋਂ ਬਚਾਅ ਦੇ ਲਈ ਆਪਣੇ ਆਪ ਨੂੰ ਲੜਨਾ ਹੁੰਦਾ। ਸੋ ਸਰਕਾਰ ਨੇ ਪੂਰੇ ਇੰਤਜ਼ਾਮ ਕੀਤੇ ਆ। ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਕਿਸੇ ਵੀ ਸਥਿਤੀ ਦੇ ਅੰਦਰ ਆਪਣੇ ਪਿੰਡਾਂ ਦੇ ਸਰਪੰਚਾਂ ਨਾਲ ਜਿਹੜੇ ਫਲੱਡ ਰੋਕੂ ਕੰਟਰੋਲ ਜਿਹੜੇ ਬਣੇ ਨੇ ਸਾਡੇ, ਫੋਨ ਨੰਬਰ ਦਿੱਤੇ, ਉਹਨਾਂ ਤੇ ਕਾਲ ਕਰੋ। ਸੋ ਪੂਰੀ ਤਰ੍ਹਾਂ ਪ੍ਰਸ਼ਾਸਨ ਵੀ ਮੁਸਤੈਦ ਹੈ ਔਰ ਮੈਂ ਵੀ, ਮੇਰੀ ਟੀਮ ਸਾਰੀ।